Mense, vir wat stop julle daar?
Ek naby is hulle.
So. Hier onder is 'n probleem.
Hy's net by jou.
ਇਹ ਤਸਵੀਰਾਂ ਦੱਖਣੀ ਅਮਰੀਕੀ ਦੇਸ਼ ਚਿੱਲੀ ਦੇ ਜੰਗਲਾਂ 'ਚ ਲੱਗੀ ਅੱਗ ਦੀਆਂ ਨੇ, ਜੋ ਹੁਣ ਰਿਹਾਇਸ਼ੀ ਇਲਾਕਿਆਂ ਵਿੱਚ ਫੈਲ ਗਈਆਂ ਨੇ, ਜਿਸ ਕਾਰਨ ਹੁਣ ਤੱਕ ਇੱਕ ਸੌ ਬਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਅਧਿਕਾਰੀ ਦਾ ਕਹਿਣਾ ਹੈ ਕਿ ਮੌਤਾਂ ਦਾ ਅੰਕੜਾ ਹਾਲੇ ਹੋਰ ਵੀ ਵੱਧ ਸਕਦਾ ਹੈ। ਸੈਂਕੜੇ ਲੋਕ ਇੱਥੇ ਲਾਪਤਾ ਵੀ ਦੱਸੇ ਜਾ ਰਹੇ ਨੇ। ਅੱਗ ਸਭ ਤੋਂ ਪਹਿਲਾਂ ਚਿੱਲੀ ਦੇ ਵਿੰਡਾਮੇਰ ਅਤੇ ਵਿਲਪੈਰਿਸੋ ਸ਼ਹਿਰਾਂ ਦੇ ਜੰਗਲਾਂ ਵਿੱਚ ਲੱਗੀ। ਉਸ ਤੋਂ ਬਾਅਦ ਅੱਗ ਨੇ ਰਿਹਾਇਸ਼ੀ ਇਲਾਕਿਆਂ ਵੱਲ ਰੁਖ ਕਰ ਲਿਆ। ਹਜ਼ਾਰਾਂ ਘਰ ਸੜ ਕੇ ਸੁਆਹ ਹੋ ਗਏ। ਨਿਊਯਾਰਕ ਟਾਈਮਸ ਮੁਤਾਬਿਕ ਅੱਗ 'ਚ ਆਪਣਾ ਘਰ ਗਵਾਉਣ ਵਾਲੇ ਵਿਅਕਤੀ ਨੇ ਕਿਹਾ ਕਿ ਅੱਗ ਦੇ ਫੈਲਣ ਕਾਰਨ ਪਰਮਾਣੂ ਬੰਬ ਫਟਣ ਵਰਗੀ ਸਥਿਤੀ ਬਣੀ ਹੋਈ ਹੈ। ਇੱਥੇ ਹੁਣ ਸਾਡੇ ਲਈ ਕੁਝ ਵੀ ਨਹੀਂ ਬਚਿਆ। ਅਸਮਾਨ ਤੋਂ ਸੁਆਹ ਵਰ ਰਹੀ ਹੈ। ਮੇਰਾ ਘਰ ਤਬਾਹ ਹੋ ਗਿਆ। ਮੇਰੇ ਸਾਰੇ ਦੋਸਤ ਮਰ ਗਏ ਨੇ। ਗੰਭੀਰ ਸਥਿਤੀ ਨੂੰ ਦੇਖਦੇ ਹੋਏ ਰਾਸ਼ਟਰਪਤੀ ਗੋਬਰੀਅਲ ਬੈਰਿਕ ਨੇ ਦੇਸ਼ 'ਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਦੋ ਦਿਨਾਂ ਦੇ ਰਾਸ਼ਟਰੀ ਸੋਗ ਦਾ ਵੀ ਐਲਾਨ ਕੀਤਾ ਗਿਆ ਹੈ। ਨਿਊਯਾਰਕ ਟਾਈਮਸ ਦੇ ਅਨੁਸਾਰ ਰਾਸ਼ਟਰਪਤੀ ਬੈਰਿਕ ਨੇ ਕਿਹਾ, ਇਹ ਸਾਰੇ ਤੱਟਵਰਤੀ ਸ਼ਹਿਰ ਹਨ ਜਿੱਥੇ ਅੱਗ ਲੱਗੀ ਹੈ। ਸਾਲ ਦੇ ਇਸ ਸਮੇਂ ਹਜ਼ਾਰਾਂ ਸੈਲਾਨੀ ਇੱਥੇ ਆਉਂਦੇ ਹਨ। ਉਹਨਾਂ ਨੇ ਕਿਹਾ ਕਿ ਲੋਕ ਇੱਥੇ ਛੁੱਟੀਆਂ ਮਨਾਉਣ ਲਈ ਇਕੱਠੇ ਹੋਏ ਹਨ। ਅਜਿਹੇ 'ਚ ਅੱਗ ਲੱਗਣ ਕਾਰਨ ਕਾਫੀ ਨੁਕਸਾਨ ਹੋਇਆ ਹੈ। ਘਰ, ਹੋਟਲ, ਰਿਜ਼ੋਰਟ ਸਾਰਾ ਸੜ ਕੇ ਸੁਆਹ ਹੋ ਗਏ ਨੇ। ਸਥਿਤੀ ਕਾਬੂ ਤੋਂ ਬਾਹਰ ਹੋ ਗਈ ਹੈ। ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਜਰਮਨ ਮੀਡੀਆ ਡੀ ਡੀ ਡਬਲਿਊ ਮੁਤਾਬਿਕ ਪ੍ਰਸ਼ਾਸਨ ਨੇ ਮਦਦ ਲਈ ਫੌਜ ਨੂੰ ਬੁਲਾਇਆ ਹੈ। ਫਾਇਰ ਫਾਈਟਰਸ ਨਾਲ-ਨਾਲ ਫੌਜ ਵੀ ਸਥਿਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਫੌਜ ਦੇ ਹੈਲੀਕਾਪਟਰ ਅਸਮਾਨ ਤੋਂ ਪਾਣੀ ਸੁੱਟ ਰਹੇ ਨੇ ਤਾਂ ਜੋ ਅੱਗ ਨੂੰ ਬੁਝਾਇਆ ਜਾ ਸਕੇ। ਉੱਥੇ ਹੀ ਗਰਮ ਹਵਾਵਾਂ ਕਾਰਨ ਬਚਾਅ ਕਾਰਜ 'ਚ ਵੀ ਮੁਸ਼ਕਲਾਂ ਆ ਰਹੀਆਂ ਨੇ। ਚਿਲੀ ਦੇ ਗ੍ਰਹਿ ਮੰਤਰੀ ਦਾ ਕਹਿਣਾ ਹੈ ਕਿ ਜੇਕਰ ਤਾਪਮਾਨ ਘਟਦਾ ਅਤੇ ਨਮੀ ਵੱਧਦੀ ਹੈ ਤਾਂ ਬਚਾਅ ਕਰਮਚਾਰੀਆਂ ਨੂੰ ਕੁਝ ਮਦਦ ਮਿਲੇਗੀ ਅਤੇ ਸਥਿਤੀ ਨੂੰ ਆਸਾਨੀ ਨਾਲ ਕਾਬੂ ਕੀਤਾ ਜਾ ਸਕੇਗਾ। ਅੱਗ ਨੂੰ ਬਲਣ ਲਈ ਗਰਮੀ, ਬਾਲਣ ਅਤੇ ਆਕਸੀਜਨ ਦੀ ਲੋੜ ਹੁੰਦੀ ਹੈ। ਜੰਗਲ ਵਿੱਚ ਆਕਸੀਜਨ ਹਵਾ ਵਿੱਚ ਮੌਜੂਦ ਹੈ। ਰੁੱਖਾਂ ਦੀਆਂ ਸੁੱਕੀਆਂ ਟਾਹਣੀਆਂ ਅਤੇ ਪੱਤੇ ਬਾਲਣ ਦਾ ਕੰਮ ਕਰਦੇ ਨੇ। ਇੱਕ ਛੋਟੀ ਜਿਹੀ ਚਿੰਗਾਰੀ ਹੀਟ ਦਾ ਕੰਮ ਕਰਦੀ ਹੈ। ਜ਼ਿਆਦਾਤਰ ਅੱਗ ਗਰਮੀਆਂ ਦੇ ਮੌਸਮ ਦੌਰਾਨ ਲੱਗਦੀ ਹੈ। ਇਸ ਮੌਸਮ ਵਿੱਚ ਇੱਕ ਛੋਟੀ ਜਿਹੀ ਚਿੰਗਾਰੀ ਵੀ ਪੂਰੇ ਜੰਗਲ ਨੂੰ ਅੱਗ ਲਾਉਣ ਦੇ ਵਿੱਚ ਕਾਫੀ ਹੁੰਦੀ ਹੈ। ਰੁੱਖਾਂ ਦੀਆਂ ਟਾਹਣੀਆਂ ਆਪਸ ਵਿੱਚ ਰਗੜਨ ਨਾਲ ਜਾਂ ਸੂਰਜ ਦੀਆਂ ਤੇਜ਼ ਕਿਰਨਾਂ ਕਾਰਨ ਚਿੰਗਾਰੀ ਪੈਦਾ ਹੋ ਸਕਦੀ ਹੈ। ਇੱਕ ਵਾਰ ਜਦ ਅੱਗ ਲੱਗ ਜਾਂਦੀ ਹੈ ਤਾਂ ਹਵਾ ਅੱਗ ਨੂੰ ਹੋਰ ਫੈਲਾਉਂਦੀ ਹੈ। ਫਿਲਹਾਲ ਇੱਥੇ ਅੱਗ ਲੱਗਣ ਦਾ ਮੁੱਖ ਕਾਰਨ ਤਾਪਮਾਨ 'ਚ ਵਾਧਾ ਦੱਸਿਆ ਜਾ ਰਿਹਾ ਹੈ।
Mense, vir wat stop julle daar?
Ek naby is hulle.
So. Hier onder is 'n probleem.
Hy's net by jou.